ਚੱਲ ਚੱਲ ਚੱਲ।
ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਸਾਡੇ ਹੱਕ, ਸਾਡੇ ਹੱਕ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਇਹ ਜੋ ਸਾਡੇ ਵਾਸਤੇ ਕਾਲੇ ਕਾਨੂੰਨ ਲਾਏ ਗਏ ਆ, ਇਹਨਾਂ ਨੇ ਲਾਗੂ ਕੀਤੇ ਬੀਜੇਪੀ ਨੇ, ਅਸੀਂ ਉਹਦੇ ਵਾਸਤੇ ਵਿਰੋਧ ਕਰ ਰਹੇ ਹਾਂ ਸਾਰੇ ਡਰਾਈਵਰ ਏਕਤਾ। ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਹੁੰਦੇ ਆ, ਜਲਦ ਤੋਂ ਜਲਦੀ ਕੀਤਾ ਜਾਵੇ, ਨਹੀਂ ਤੇ ਅਸੀਂ ਇਹ ਤੋਂ ਵੱਡਾ ਧਰਨਾ ਲਾਵਾਂਗੇ। ਅਸੀਂ ਜੋ ਸਭ ਚੱਕੇ ਜਾਮ ਕੀਤੇ ਆ, ਆਹ ਕੋਈ ਗੱਡੀ ਨਹੀਂ ਚੱਲਣ ਦੇਣੀ, ਕੋਈ ਕੱਚੇ ਮਾਲ ਵਾਲੀ, ਕੋਈ ਬਾਡੀ ਵਾਲੀ ਚੱਲੇ, ਕੋਈ ਨਹੀਂ ਗੱਡੀ ਜਾਏ, ਕੋਈ ਟਿੱਪਰ ਨਹੀਂ ਚੱਲੇਗੀ। ਇਹ ਕਰਕੇ ਡਰਾਈਵਰ ਕੋਈ ਡਰਾਈਵਰੀ ਨਹੀਂ ਕਰੇਗਾ ਜਿੰਨਾ ਚਿਰ ਕਾਨੂੰਨ ਰੱਦ ਨਹੀਂ ਕੀਤਾ ਜਾਏਗਾ।
ਅੱਜ ਕੀ ਕੀਤਾ ਗਿਆ?
ਅੱਜ ਵੀ ਅਸੀਂ ਇਸੇ ਕਰਕੇ ਟਰੱਕ ਹੀ ਡੱਕਣ ਡਏ ਆ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ। ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ ਜਲਦ ਤੋਂ ਜਲਦੀ, ਜਿੰਨਾ ਸਰਕਾਰ ਨੂੰ ਇਹ ਰੱਦ ਕੀਤਾ ਜਾਵੇ। ਸਾਡੇ ਨਾਲ ਕੋਈ ਸਰਕਾਰ ਨਹੀਂ ਤੁਰਦੀ, ਜੋ ਨਾ ਨੂੰ ਆਮ ਦਾ ਕੋਈ ਮੈਸੇਜ ਆਇਆ, ਨਾ ਅਕਾਲੀਆਂ ਦਾ ਆਇਆ, ਨਾ ਕਾਂਗਰਸ ਦਾ ਆਇਆ। ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹਨਾਂ ਵਿੱਚ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ, ਜਿਹੜਾ ਇਹਨਾਂ ਨੇ ਕੋਈ ਸਾਥ ਨਹੀਂ ਦੇਂਦੇ ਸਾਡੇ। ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵੇ ਨਾ, ਇਹਨਾਂ ਨੇ ਕੱਲ੍ਹ ਨੂੰ ਵੋਟਾਂ ਨਹੀਂ ਲੈਣੀਆਂ।
ਕੀ ਨੁਕਸਾਨ ਹੋਇਆ ਕਾਨੂੰਨ ਨਾਲ?
ਕਾਨੂੰਨ ਨਾਲ ਬਹੁਤ ਨੁਕਸਾਨ ਆ ਜੀ। ਵੇਖੋ, 10 ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ, 5 ਲੱਖ ਜੁਰਮਾਨਾ ਵਾ। ਕਿਸੇ ਡਰਾਈਵਰ ਨੂੰ ਪੁੱਛ ਲਓ, ਇੱਥੇ ਜਿੰਨੇ ਖੜੇ ਆ, ਕੋਈ 5 ਲੱਖ ਦੇਣ ਜੋਗਾ ਹੈਗਾ? 10 ਸਾਲ ਦੀ ਸਜ਼ਾ ਕਰ ਸਕਦਾ ਕੋਈ? ਇਹਨਾਂ ਦੇ ਘਰ ਦਾ ਚੁੱਲ੍ਹਾ ਕਿੱਥੋਂ ਚੱਲਣਾ? ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲ੍ਹਾ ਵੀ ਨਹੀਂ ਬਲਦਾ, ਚੱਕਰ ਲਾ ਕੇ ਚੁੱਲ੍ਹਾ ਬਲਦਾ, ਰੋਟੀ ਚੱਕਰ ਲਾ ਕੇ ਖਾਂਦਾ, ਉਹ ਹੱਕ ਹਲਾਲ ਦੀ ਰੋਟੀ ਖਾਂਦੇ ਨੇ। ਤੇ ਫਿਰ ਕਿਹੜੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕੁ ਪੈਸਾ ਕਮਾਉਂਦੇ ਨੇ?